ਲੈ ਚਵਾਈ ਚਬੂਈ ਦਾ ਸੱਜਣੋ ਫਰਾਟਾ ਹੀ ਆ ਜਮੀ। ਅਗਲਿਆਂ ਚ ਵੀ ਮਾਰਦੇ ਚਮਕੌਰ। ਚਵਾਈ ਚਬੂਈ ਦਾ ਯਾਰ ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ ਹੈਗੀ, ਬੇਸੋਚ ਹੋ ਕੇ ਆ ਜਾਓ ਤੁਸੀਂ। ਆ ਸੂਆ ਹੈਗਾ ਦੂਜਾ, ਸੂਈ ਕਦੋਂ ਆ ਚਮਕੌਰ ਇਹ?
ਇਹ ਤੜਕੇ ਚਾਰ ਵਜੇ ਸੂਈ ਸੀ, ਸੱਤ ਵਜੇ ਨੂੰ ਜੇਰ ਪੈ ਗਈ ਜੀ ਬਈ।
ਅੱਛਾ, ਅੱਜ ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ।
ਜੇਰ ਪਈ ਆ ਉੱਥੇ।
ਲੈ ਸੱਜਣੋ, ਅੱਜ ਫੇਰ ਪਹੁੰਚ ਚੁੱਕੇ ਆ ਯਾਰ ਪਿੰਡ ਧੌਲੇ, ਚਮਕੌਰ ਸਿੰਘ ਦੇ ਘਰੇ ਪਹੁੰਚੇ ਹੋਏ ਆ। ਤੇ ਮੇਨ ਕੰਮ ਵੀਰ ਦਾ ਹੁੰਦਾ ਜਰਸੀ ਤੇ। ਅੱਜ ਦੀ ਵੀਡੀਓ 'ਚ ਇੱਕ ਤਾਂ ਦਿਖਾਵਾਂਗੇ ਤਾਜੀ ਸੂਈ ਪੰਜਾਬ ਵਾਲੀ ਜਰਸੀ, ਚੰਗੇ ਢਾਂਚੇ ਦੀ ਹੈ। ਮੇਰਾ ਖਿਆਲ ਆ ਸੂਈ ਨੂੰ ਕੁਛ ਟਾਈਮ ਹੀ ਹੋਇਆ, ਜੇਰ ਇਹਦੀ ਡਨ ਆ, ਇੱਕ ਪੈਂਦੀ ਆ ਆਇਰਸ਼ਾਇਰ ਦੇ ਵਿੱਚ। ਜਾਨਵਰ ਦੋ ਦਿਖਾਵਾਂਗੇ ਕਿਉਂਕਿ ਬਾਈ ਕਹਿੰਦਾ ਯਾਰ ਆਪਣਾ ਮਕਸਦ ਹੁੰਦਾ ਵੀ ਦੋ ਤੋਂ ਤਿੰਨ ਜਾਨਵਰ ਹੀ ਦਿਖਾਈਏ ਵੀਡੀਓ ਦੇ ਵਿੱਚ। ਇੱਕ ਅੱਧਾ ਤਾਜ਼ਾ ਸੂਆ ਹੁੰਦਾ ਤੇ ਇੱਕ ਅੱਧੀ ਸੂਣ ਦੇ ਨੇੜ ਹੁੰਦੀ ਹੈ। ਵੱਛੀਆਂ ਸੱਜਣੋਂ ਦੋਨੇ ਚੰਗੀਆਂ ਨੇ। ਤੇ ਮੇਨ ਗੱਲ ਆ ਜਿਹੜੀ ਗਰਮੀ ਚੱਲਣ ਵਾਲੇ ਤੋਹਫੇ ਨੇ। ਤਰਸ ਇੱਕ ਮੋਟਾ ਮੋਟਾ ਕੈਮਰਾ ਉੱਧਰ ਵੀ ਮਾਰਦੇ। ਗਾਵਾਂ ਕਈ ਖੜੀਆਂ ਨੇ, ਪਰ ਬਾਈ ਕਹਿੰਦਾ ਯਾਰ ਵੀ ਆਪਾਂ ਦੋ ਕੁ ਗਾਵਾਂ ਜੇ ਵੀਡੀਓ ਦੇ ਵਿੱਚ ਦੋ ਤੋਂ ਤਿੰਨ ਦਿਖਾਇਆ ਕਰੀਏ ਤਾਂ ਚੰਗੀ ਗੱਲ ਹੁੰਦੀ ਆ। ਲੈ ਆ ਜਾਓ ਬਾਈ, ਚਮਕੌਰ ਨਾਲ ਕਰਾਉਂਦੇ ਆ ਤੁਹਾਡੀ ਮੁਲਾਕਾਤ। ਆ ਜਾ ਚਮਕੌਰ, ਹੋਰ ਕੀ ਹਾਲ ਹੈ?
ਹਾਂ, ਸਤਿ ਸ੍ਰੀ ਅਕਾਲ ਭਰਾਵਾਂ ਨੂੰ ਸਾਰਿਆਂ ਨੂੰ।
ਕਿਵੇਂ ਆ ਕੰਮ?
ਵਧੀਆ ਵਧੀਆ ਵੀਰੇ, ਪ੍ਰਮਾਤਮਾ ਦੀ ਵਧੀਆ ਚੜ੍ਹਦੀ ਕਲਾ ਹੀ ਆ।
ਚੜ੍ਹਦੀ ਕਲਾ ਜੀ ਹੈ। ਹਾਂ, ਆ ਸੂਈ ਤੋਂ ਕਰ ਲਈਏ ਸਟਾਰਟ।
ਹਾਂ, ਸੂਈ ਤੋਂ ਕਰ ਲਓ ਭਰਾ।
ਹਾਂ, ਇੱਕ ਸੂਈ ਹੋਈ ਦਿਖਾਵਾਂਗੇ, ਇੱਕ ਸੂਣ ਦੇ ਨੇੜ ਆ, ਉਹ ਹੈ ਸ਼ਹਿਰ ਚ ਪੈਂਦੀ ਆ ਹਨਾ।
ਹਾਂ, ਇਹ ਜਰਸੀ ਪੰਜਾਬ ਵਾਲੀ, ਕੱਦ ਫੁੱਲ ਹਾਈਟ ਵਾਲੀ ਆ ਵੀਰੇ ਇਹਦਾ।
ਇਹ ਇਹ ਆ ਗਈ ਜਰਸੀ, ਮਾੜੀ ਮੋਟੀ ਬਾਦੀ ਆ ਹਨਾ।
ਬਾਦੀ ਥੋੜੀ ਤੁਰ ਦਿਖਾਵਾਂ ਵੀਰੇ, ਤੋਰ ਦੀ ਭਲਾ।
ਹਾਂ, ਤੋਰ ਕੇ ਦਿਖਾ, ਤੋਰੇ ਤੋਂ ਬਿਨਾਂ ਗੱਲ ਕਿਵੇਂ ਬਣੂ?
ਹੂੰ, ਬਿਲਕੁਲ। ਲੋਕ ਜਿਹੜੇ ਭਰਾ ਜਿਹੜੇ ਭਰਾ ਨਾਲ ਆਪਣੇ ਜੁੜੇ ਹੋਏ ਨੇ, ਉਹਨਾਂ ਨੂੰ ਜ਼ਰੂਰ ਤੁਰ ਕੇ ਦਿਖਾਵਾਂ।
ਆ ਗਰਮੀ ਵਾਲੇ ਤੋਂ ਤੋਹਫੇ ਦਿਖਾਊਂਗਾ ਅੱਜ ਤੁਹਾਨੂੰ। ਲੈ ਸੱਜਣੋ, ਲੇਵੇ ਲੂਵੇ ਵਾਲੀ ਤਾਂ ਉਹੀ ਗੱਲ ਆ ਵੀ ਪੰਡ ਲੇਵੇ ਦੀ ਆ। ਤੇ ਮੇਨ ਗੱਲ ਆ ਜਿਹੜੀ ਯਾਰ ਇਹ ਹੈਗਾ ਗਰਮੀ 'ਚ ਚੱਲਣ ਵਾਲਾ ਤੋਹਫਾ। ਸੂਆ ਕਿਹੜਾ ਇਹਦਾ?
ਦੂਜਾ ਸੂਆ, ਮੂੰਹ ਦਾ ਸਿੱਗੀ ਆ, ਪਰ ਆਪਾਂ ਦੰਦ ਚੈੱਕ ਕਰਕੇ ਲੈ ਜਾਵੇ। ਆਪਾਂ ਦੰਦ ਚੈੱਕ ਨਹੀਂ ਕਰੇ, ਮਾਲਕ ਨੇ ਕਿਹਾ ਵੀ ਸਿੱਗੀ ਆ, ਪਰ ਆਪਾਂ ਨਹੀਂ ਚੈੱਕ ਕਰੇ, ਕਰਕੇ ਲੈ ਜੇ।
ਅੱਛਾ, ਠੀਕ ਹੈ ਗੱਲ। ਆ ਸੂਆ ਹੈਗਾ ਦੂਜਾ, ਸੂਈ ਕਦੋਂ ਆ ਚਮਕੌਰ ਇਹ?
ਇਹ ਤੜਕੇ ਚਾਰ ਵਜੇ ਸੂਈ ਸੀ, ਸੱਤ ਵਜੇ ਨੂੰ ਜੇਰ ਪੈ ਗਈ ਜੀ ਬਈ।
ਅੱਛਾ, ਆ ਜੇਰ ਜੂਰ ਵੀ ਤੁਹਾਨੂੰ ਦਿਖਾ ਦਾਂਗੇ ਵੀਡੀਓ 'ਚ, ਡਨ ਆ ਕੰਮ।
ਜੇਰ ਪਈ ਆ ਉੱਥੇ।
ਤੇ ਇਹ ਹੈਗੀ ਆ ਸੱਜਣੋ ਪੰਜਾਬ ਵਾਲੀ ਜਰਸੀ ਹੈ, ਚੰਗੇ ਢਾਂਚੇ ਦੀ ਆ। ਤੇ ਮੇਨ ਗੱਲ ਆ ਜਿਹੜੀ ਯਾਰ ਜਾਨਵਰ ਦੋਨੀ ਆਪਾਂ ਕਹਿ ਸਕਦੇ ਆ ਵੀ ਗਰਮੀ ਚੱਲਣ ਵਾਲੀਆਂ ਚੀਜ਼ਾਂ ਨੇ। ਹਾਂ, ਇਧਰੋਂ ਦਿਖਾ ਦੇ ਤਰਸੋ, ਲੇਵਾ ਲੂਵਾ ਅਗਲੇ ਬੰਨੇ ਨੇੜੇ ਲਾ ਕੇ ਦਿਖਾ ਦੇ ਸਮਾਰ ਕੇ। ਆ ਇੱਥੋਂ ਦਿਖਾ ਦੇ, ਥਣ ਵੀ ਕੱਲਾ ਕੱਲਾ ਲੱਗਿਆ ਤੇ ਲੱਗਿਆ ਵੀ ਪੂਰੀ ਦੂਰੀ ਤੇ ਆ। ਤੇ ਆਪਾਂ ਇਹਦੀਆਂ ਤੁਹਾਨੂੰ ਧਾਰਾਂ ਵੀ ਮਾਰ ਕੇ ਦਿਖਾ ਦਾਂਗੇ ਹਨਾ।
ਹਾਂ ਹਾਂ ਬਾਈ,
ਹਾਂ, ਧਾਰਾਂ ਧੂਰਾਂ ਵੀ ਇਹਦੀਆਂ ਮਾਰ ਕੇ ਦਿਖਾ ਦਾਂਗੇ। ਲੈ ਲੈ ਚੱਲ ਅੰਦਰ ਨੂੰ। ਸੂਆ ਹੈਗਾ ਦੂਜਾ ਤੇ ਦੰਦਾਂ 'ਚ ਹੈਗੀ ਆ ਛੇ ਦੰਦ। ਜਿੱਡੀ ਆਪ ਆ ਓਡੇ ਹੀ ਸੱਜਣੋਂ ਲੇਵਾ ਲੱਗਿਆ ਵੱਛੀ ਨੂੰ। ਉਹੀ ਗੱਲ ਆ, ਭਲਵਾਨਾਂ ਵਾਲੀ ਤੋਰੇ ਆ ਵੀ ਤੁਰਦੀ ਐ ਨਾ ਜਮਾ ਫਸ ਫਸ ਕੇ। ਇੱਥੋਂ ਦਿਖਾ ਦੇ ਦਰਸ ਓਏ, ਅਗਲੇ ਬੰਨਿਓ ਵੀ ਦਿਖਾ ਦੇ ਇਧਰੋਂ ਵੀ ਥਣ ਥਣੌਟ ਵੀ ਐ ਲੱਗਿਆ ਪੂਰਾ ਟੌਪ ਦਾ, ਨਾਲ ਇਹਦੇ ਹੈਗਾ ਮੇਲ ਕਾਫ। ਲੈ ਧਾਰਾਂ ਦਿਖਾ ਦੇ ਚਮਕੌਰ ਮਾਰ ਕੇ ਇਹਦੀਆਂ। ਓਏ ਧੱਕਾ ਨਾ ਕਰ ਵਾਲਾ।
ਵਾਲਾ ਧੱਕਾ ਨਾ ਕਰ ਇਹਦੇ ਨਾਲ, ਨਿਆਣਾ ਹਜੇ ਇਹ।
ਨਾ ਨਾ ਧੱਕਾ ਤਾਂ ਕੀ ਕਰਨਾ,
ਕਰਦਾ ਖਿਚਾਈ ਪੂਰੀ
ਪੂਰੀ ਫੁੱਲ ਸੂਤੇ ਮਾਰੂ।
ਪਾਉਂਦਾ ਸੁੱਤੇ ਹੀ ਗੱਲ ਨਹੀਂ। ਹਾਂ, ਇੱਥੋਂ ਦਿਖਾਈ ਤਾਂ ਥਣ ਥਣੌਟ ਦਿਖਾ ਦੇ, ਲੇਵਾ ਦਿਖਾ ਦੇ।
ਮੁੱਠੀ ਵਾਲਾ ਥਾਣੀ ਆ ਭਰਾ ਜਮਾ।
ਹਾਂ, ਤੇ ਮੇਨ ਗੱਲ ਹੈ ਹੁਣ ਗਰਮੀ ਦੇ ਹਿਸਾਬ ਨਾਲ ਗਰਮੀ ਚੱਲਣ ਵਾਲੀਆਂ ਚੀਜ਼ਾਂ ਹੀ ਚੱਲਣਗੀਆਂ, ਹੁਣ ਬਾਹਲੀ ਪਿਓਰ ਨਹੀਂ ਚੱਲਦੀ ਚਮਕੌਰ ਹਨਾ।
ਨਾ ਗਰਮੀ ਵਾਲੀ ਆ ਬਾਈ ਯਾਰ ਫਿਰ ਇਹ ਭੋਰਾ ਨਹੀਂ ਹੌਂਕਦੀ ਨਾ ਲਾਈਟ ਆਪਣੇ ਭੋਰਾ ਨਹੀਂ ਹੌਂਕਦੀ ਬਈ ਯਾਰ।
ਹਾਂ, ਗਰਮੀ ਦੋ ਕੁ ਦਿਨਾਂ ਦਾ, ਹਾਂ ਦੋ ਕੁ ਦਿਨਾਂ ਦੀ ਗਰਮੀ ਥੋੜੀ ਜਿਹੀ ਹੋ ਗਈ ਤੇਜ਼।
ਹਾਂਜੀ ਹਾਂ ਹਾਂ ਵੀਰੇ, ਬਾਲਟੀ ਹੀ ਮਾਰ ਦੇਣਾ ਗੁਰੂ।
ਤਾਂ ਦਿਖਾ ਦੇ ਮਾਰ ਕੇ ਧਾਰਾਂ ਇਹਨੂੰ, ਬਾਲਟੀ 'ਚ ਹੀ ਮਾਰਦੇ ਥੱਲੇ, ਸੱਜਣ ਵਹਿਮ ਜਿਹਾ ਕਰ ਜਾਂਦੇ ਨੇ।
ਹੋਰ ਮੈਨੂੰ ਨੇ ਇੱਕ ਦੋ ਨੇ ਮੈਨੂੰ ਵੀ ਫੋਨ ਕਰਿਆ, ਕਹਿੰਦਾ ਬਾਈ ਗਲਤ ਹੋ ਗਈ। ਮੈਂ ਕਿਹਾ ਕੋਈ ਨਾ ਬਾਈ, ਗਾਂ ਵਾਲੀ ਬਾਲਟੀ ਦਾ।
ਹਾਂ, ਤੇਰਵਾਂ ਰਤਨ ਹੁੰਦਾ ਕਹਿੰਦੇ, ਥੱਲੇ ਨਾ ਡੋਲਿਆ ਕਰੋ ਹਨਾ।
ਹਾਂ ਤੇ ਬਾਈ ਦੀ ਬੜੀ ਪੰਪ ਆ ਵੀਰੇ ਯਾਰ।
ਚਵਾਈ ਚਬੂਈ ਦਾ ਸੱਜਣੋਂ ਫਰਾਟਾ ਹੀ ਆ ਜਮੀ। ਅਗਲਿਆਂ 'ਚ ਵੀ ਮਾਰਦੇ ਚਮਕੌਰ। ਚਵਾਈ ਚਬੂਈ ਦਾ ਯਾਰ ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ ਹੈਗੀ, ਬੇਸੋਚ ਹੋ ਕੇ ਆ ਜਾਓ ਤੁਸੀਂ। ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਆ, ਆਨਲਾਈਨ ਵੀ ਮੰਗਾ ਸਕਦਾ, ਨੇੜੇ ਆ ਕੇ ਪਾਸ ਕਰਕੇ ਲੈ ਜਾਣੀ ਆ, ਪਾਸ ਕਰਕੇ ਵੀ ਲੈ ਜਾਓ ਯਾਰ। ਬੱਚੀ ਕਿਸੇ ਵੀ ਪੱਖ ਤੋਂ ਕੋਈ ਵੀ ਕਮੀ ਨਹੀਂ ਹੈਗੀ। ਹਾਂ, ਇੱਥੋਂ ਲੇਵਾ ਲੂਵਾ ਦਿਖਾ ਦੇ ਤਰਸ, ਲੱਤਾਂ ਦਾ ਧੂਰਾਂ ਦਿਖਾਤੀਆਂ ਮਾਰ ਕੇ ਚਮਕੌਰ ਹੋਣੇ। ਤੇ ਪੈਸੇ ਕਿੰਨੇ ਲਵਾਂਗੇ
ਸਤਾਹਠ ਦੀ ਦੇ ਦਾਂਗੇ ਭਰਾ ਮੇਰੇ, ਸਤਾਹਠ ਦੀ ਦੇ ਦਾਂਗੇ, ਮਾਨਤਾਨ ਕਰ ਦਾਂਗੇ ਬਾਈ, ਕਰ ਦਾਂਗੇ ਮਾਨਤਾਨ ਵੀ ਵੀਰੇ।
ਹੈ? ਕਰ ਦਾਂਗੇ ਮਾਨਤਾ ਨਾ। ਲੈ ਸੱਜਣੋ, ਹਾਂ ਸਤਾਹਠ ਹਜ਼ਾਰ ਚੋਂ ਬਾਈ ਕਹਿੰਦਾ ਹੀ ਗੱਲ ਨਹੀਂ, ਮਾਨਤਾਨ ਕਰ ਦਾਂਗੇ।
ਵੱਡੀ ਆ ਵੀਰੇ ਊਂ ਵੀ ਪੂਰੀ ਹਾਈਟ ਵਾਲੀ।
ਚਬਾਈ ਚਬੂਈ ਦਾ ਯਾਰ ਸਿਰਾ ਹੀ ਆ।
ਤੇ ਜੇਰ ਭਰਾ ਨੂੰ ਦਿਖਾ ਦੇ ਜੇਰ ਵੀ ਆਪ ਹੀ ਇਹਦੀ ਪ੍ਰੋਪਰ।
ਹਾਂ, ਜੇਰ ਤੇ ਵੀ ਮਾਰ ਦੇ ਤਰਸ ਕੈਮਰਾ ਓਏ, ਜੇਰ ਵੀ ਡਨ ਹੈ, ਟੋਕਰਾ ਜੇਰ ਦਾ ਮਾਰਿਆ ਕੱਢ ਕੇ ਬੱਚੀ ਨੇ।
ਤੇ ਇੱਕ ਹਾਂ ਹਾਂ ਇੱਕ ਦੂਜਾ ਸੂਆ ਵੀਰੇ, ਭਲੂਣ ਨੇ ਸਤਾਰਾਂ ਕਿਲੋ ਦੁੱਧ ਕੱਢਿਆ ਇਹਦਾ।
ਇਹਦਾ ਕਿਹੜਾ ਸੂਆ ਬਾਈ? ਇਹਦੀ ਨਸਲ ਕਿਹੜੀ ਆ?
ਇਹ ਆਇਰਸ਼ਾਇਰ ਆ ਭਰਾ ਮੇਰਾ, ਸੀਲ ਠੰਡੀ ਦੀ ਬਰਫ਼ ਵਰਗੀ ਆ,
ਹਾਂ, ਇਧਰੋਂ ਦਿਖਾਈ ਤਰਸ ਓਏ, ਥਣ ਥਣੋਟ ਆ ਵੀ ਦਿਖਾ ਦੇ।
ਜਮਾ ਮੁੱਠੀ ਵਾਲਾ ਥਣ ਲੱਗ ਲੈ,
ਹਾਂ, ਤੇ ਮੇਨ ਗੱਲ ਆ ਯਾਰ ਇਹ ਸੱਜਣ ਦੀ ਇੱਕ ਖਾਸੀਅਤ ਆ ਵੀ ਥਣ ਥਣੌਟ ਦਾ ਜਾਨਵਰ ਮਾੜਾ ਨਹੀਂ ਮਿਲੂਗਾ ਤੁਹਾਨੂੰ ਇਸ ਕਰਕੇ।
ਮਾਰਾ ਨਹੀਂ ਲੈ ਥਣ ਨੇ ਦੁੱਧ ਘਟਣਾ ਹੁੰਦਾ ਭਰਾ ਵੀਰੇ। ਥਣ ਦਿਖਾਈ ਤੁਰ।
ਹਾਂ, ਇਹਨੂੰ ਤੋੜ ਦੇ ਬਾਈ ਖੋਲ ਕੇ। ਸੂਆ ਕਿਹੜਾ ਦੱਸਿਆ ਜੀ ਇਹਦਾ?
ਦੂਜਾ ਸੂਆ ਵੀਰੇ,
ਸੂਆ ਦੂਜਾ। ਸੂਣ ਚ ਕਿੰਨੇ ਕੁ ਦਿਨ ਕੱਢਦੀ ਆ?
ਪੰਜ ਛੇ ਕਿਲੋ ਲੈ ਜੂ ਭਰਾ ਮੇਰਾ, ਇੱਕ ਦੋ ਦਿਨ ਘੱਟ ਵੀ ਲਿਆ ਸੀ, ਵੱਧ ਵੀ ਪੂਰੇ ਪੂਰੇ ਦਾ ਕਿਉਂ ਆ ਗਿਆ, ਜਿਵੇਂ ਆਲੇ ਦੱਸਿਆ ਉਵੇਂ ਆਪਾਂ ਦੱਸਦੇ ਹਾਂ।
ਹਾਂ, ਗਰਮੀ ਦਾ ਮੌਕਾ ਹਨਾ।
ਇਹ ਪੂਰਾ ਨਾਲੇ ਸੂ ਵੀ ਬਹੁਤ ਆਰਡਰ ਪੂਰਾ
ਹਾਂ, ਇੱਕ ਗੱਲ ਹੋਰ ਦੱਸ ਦੇਣਾ ਤੁਹਾਨੂੰ, ਇਹ ਗਾਵਾਂ ਦਾ ਸੀਨ ਹੁਣ ਆਪਾਂ ਗਾਵਾਂ 'ਚ ਹੀ ਰਹਿੰਦੇ ਰੋਜ਼, ਇਹ ਤਾਂ ਨਹੀਂ ਪਤਾ ਇੰਨੀ ਕੁ ਸੂ ਕੇ ਇੱਕੋ ਲੱਖ ਦੀ ਟੋਕਰੇ ਜਿੰਨੀ, ਹਾਂ ਟੋਕਰੇ ਜਿੰਨੀ ਬਣ ਜੇ, ਕਿਉਂਕਿ ਦਿਨ ਹਲੇ ਮੇਰਾ ਖਿਆਲ ਹੈ ਪੰਜ ਤੋਂ ਛੇ ਬਾਈ ਕਹਿੰਦਾ ਲੈ ਜੂਗੀ।
ਬਾਹਰ ਲੇਵਾ ਹੁਣ ਵੀ ਬਹੁਤ ਜ਼ਿਆਦਾ ਗੁਰੀ ਇਸ ਟਾਈਮ।
ਬਾਕੀ ਯਾਰ ਗਰਮੀ ਦੇ ਮੌਸਮ ਨੂੰ ਦੇਖਦੇ ਹੋਏ ਹਨਾ, ਹੋ ਸਕਦਾ ਇੱਕ ਦੋ ਦਿਨ ਪਹਿਲਾਂ ਵੀ ਸੂਪੇ, ਇੱਕ ਦੋ ਦਿਨ ਲੇਟ ਵੀ ਸੂਪੇ। ਇਸ ਵਾਰੀ ਕਿੰਨਾ ਦੁੱਧ ਪਾ ਦੂ ਇਹ?
ਵੀਹ ਕਿਲੋ ਦੇ ਅੱਠ ਪਾਸ ਅੱਠ ਪਾ ਦੂ ਯਾਰ, ਸਤਾਰਾਂ ਅਠਾਰਾਂ ਕਿਲੋ ਗਿਆ ਸੀ, ਆਪਾਂ ਮੰਨ ਕੇ ਸਤਾਰਾਂ ਅਠਾਰਾਂ ਹੀ ਲੈ ਜੇ ਆਪਾਂ।
ਹਾਂ, ਥਣ ਥਣ ਘੈਂਟ ਲੱਗਿਆ ਹਨਾ।
ਥਣ ਘੰਟਾ ਲੱਗਾ ਠੰਡੀ ਸੀਲ ਅਮਰ ਦਿਖਾ ਤੋਰ ਕੇ, ਆਹ ਬਾਬਾ ਬਹਿ ਕੇ ਦਿਖਾ ਦੇ, ਕੋਈ ਸੀਲ ਠੰਡੀ ਤਾਂ ਬਰਫ਼ ਵਰਗੀ ਹੈ ਵੀਰੇ ਯਾਰ।
ਹਾਂ, ਥਣ ਥਣ ਘੈਂਟ ਲੱਗਿਆ ਤੇ ਮੇਨ ਗੱਲ ਆ ਯਾਰ ਜਿਹੜੀ ਠੰਡੀ ਸੀਲ ਆ ਬੱਚੀ ਹਨਾ।
ਜਿਹੜਾ ਆਪਣਾ ਜਾਨਵਰ ਇੱਕ ਖਾਸੀਅਤ ਹੋਰ ਹੋਊਗਾ, ਲੈ ਇੱਥੇ ਧਰ ਕੇ ਬਹਿ ਜਾ ਪਿੱਛੇ, ਕੋਈ ਉਹ ਨਹੀਂ ਹੈਗਾ ਵੀ ਐਂ ਭੱਜ ਜੂਜਾ ਸਾਲਾ ਮਾਰੂਗੀ ਗੱਬਾਂ ਨਾ ਲੈਂਦੀ ਨਹੀਂ ਆਪਾਂ ਵੀਰੇ।
ਆਈਂ ਦਿਖਾ ਦੇ ਇੱਥੇ ਤਰਸ ਓਏ। ਹਾਂ, ਛਾਲਾਂ ਮਾਰਨ ਵਾਲੀ ਆਈਟਮ ਨਹੀਂ ਹੈਗੀ। ਹਾਂ, ਲੈ ਚੱਲ ਗਿਆ ਨਹੀਂ ਅੰਦਰ ਨੂੰ।
ਹਾਂ ਸੀਲ ਠੰਡੀ ਦਾ ਬਾਰਾ ਉਹ ਆ ਆਪਣੇ ਕੋਲੇ,
ਇਹ ਸੂਆ ਇਹਦਾ ਹੈਗਾ ਦੂਜਾ ਤੇ ਮੇਨ ਗੱਲ ਆ ਜਿਹੜੀ ਠੰਡੀ ਸੀਲ ਆਪਾਂ ਤੁਹਾਨੂੰ ਦਿਖਾਈ ਦਿੱਤੀ। ਤੇ ਮੇਨ ਹੁੰਦਾ ਯਾਰ ਜਾਨਵਰ ਥੱਲਿਓਂ ਥੱਲਿਓਂ ਕੁਆਲਿਟੀ ਟੌਪ ਹੋਣੀ ਚਾਹੀਦੀ ਆ, ਉਹ ਇਹਦੀ ਹੈਗੀ ਆ ਬਈ। ਰੁਪਈਏ ਓਟੂਗੀ ਵੀ ਜਿੰਨੇ ਦਾ ਜਾਨਵਰ ਹੈਗਾ। ਅਗਲੇ ਬੰਨੇ ਵੀ ਦਿਖਾ ਦੀ ਤਰਸ ਲੇਵਾ ਇੱਧਰੋਂ ਵੀ, ਅਗਲੇ ਬੰਨੇ ਨੂੰ ਵੀ ਲੇਵਾ ਫੁੱਲ ਆ। ਅਗਲੇ ਥਣ ਤੋਂ ਜੇ ਮੈਂ ਗੱਲ ਕਰ ਲਾਂ, ਗਿੱਠ ਵਾਂਗੂ ਲੇਵਾ ਇਹਦਾ ਅਗਲੇ ਬੰਨੇ, ਇੱਥੋਂ ਵੀ ਦਿਖਾ ਦੇ, ਅੱਗੇ ਪਿੱਛੇ ਆਰਡਰ ਵਾਲੀ ਆ, ਕਿਉਂਕਿ ਪਿਛਲੇ ਪਾਸੇ ਜਿਵੇਂ ਬਾਈ ਨੇ ਦੱਸਿਆ ਵੀ ਹਲੇ ਇਹ ਲੇਵਾ ਬਣਾਊਗੀ ਹਨਾ।
ਦੇਖੀ ਲੈ
ਆ ਹਲੇ ਪਿਛਲੇ ਪਾਸੇ ਨੂੰ ਬਣਾਊਗੀ ਲੇਵਾ, ਹਜੇ ਕੱਢਦੀ ਆ ਦੋ ਚਾਰ ਦਿਨ।
ਫੁੱਟ ਮਾਰੂ ਪਿੱਛੋਂ ਲੇਵਾ, ਠੰਡੀ ਇੰਨੀ ਆ ਬਾਈ, ਉਨੀ ਬੈਂਕ ਦੁੱਧ ਫਿਰ ਇਹੀ ਕੱਢੂਗੀ।
ਹਾਂ, ਉਹਨੇ ਉਹਨੇ ਹੀ ਪਿੱਛੇ ਹੋਊ ਲੇਵਾ, ਉਹਨੇ ਹੀ ਅੱਗੇ ਹੋਊ ਨਾ। ਆ ਤੇ ਬਾਕੀ ਮੇਨ ਗੱਲ ਆ ਜਿਹੜੀ ਸਭ ਤੋਂ ਗਰਮੀ ਵਾਲੀਆਂ ਚੀਜ਼ਾਂ ਨੇ ਇਹ।
ਸਾਰੀਆਂ ਆਪਾਂ ਤੋਹਫੇ ਗਰਮੀ ਵਾਲੇ ਨੇ ਵੀਰੇ ਯਾਰ।
ਹਾਂ, ਤੋਹਫੇ ਸਾਰੇ ਗਰਮੀ ਵਾਲੇ ਮਿਲਣਗੇ ਤੁਹਾਨੂੰ ਚਮਕੌਰ ਦੇ ਘਰੇ।
ਹਾਂ
ਹੁਣ ਗਰਮੀ ਗਰਮੀ ਦਾ ਸੀਜ਼ਨ ਆ, ਉਦੋਂ ਬਾਅਦ ਫਿਰ ਸਰਦੀ ਆ ਗਈ ਜਿਵੇਂ ਜਿਵੇਂ, ਫਿਰ ਮਤਲਬ ਵੀ ਪਿਓਰ ਦਾ ਵੀ ਕੰਮ ਚਲਾ ਦਾਂਗੇ ਹਨਾ।
ਹਾਂ ਵੀਰੇ,
ਹਾਂ, ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਸੱਠ ਦੀ ਦੇ ਦਾਂਗੇ ਬਾਈ ਯਾਰ, ਸੱਠ ਦੀ ਦੇ ਦਾਂਗੇ ਬਾਈ।
ਹੈ ਕਰ ਦਾਂਗੇ ਮਾਨਤਾਨ, ਸਾਮ ਸੂਮ ਜੀ ਵਾਲੇ ਛੱਡ ਦਾਂਗੇ।
ਮਾਨ ਤਾਨ ਤਾਂ ਕਰਾਂਗੇ ਵੀਰੇ ਯਾਰ, ਮਾਨ ਐਂ ਤਾਂ ਕਰ ਦਾਂਗੇ ਮਾਨ ਤਾਨ ਤਾਂ ਹੁਣ ਬੜਾ ਜੱਟ ਜਿਹਨ ਜੱਟ ਜ਼ਿਮੀਂਦਾਰ ਭਾਈ ਕੋਈ ਵੀ ਲਊ ਆਪਣਾ ਖਰਚੇ ਦੇ ਪਾਣੀ ਦਾ ਕਾਹਨੂੰ ਸਕਦਾ ਐਂ ਛੱਡ ਦਾਂਗੇ, ਕੋਈ ਕੋਈ ਚੱਕਰ ਨਹੀਂ।
ਹਾਂਜੀ, ਸਾਮ ਸਾਮ ਸੂਮ ਵਾਲੇ ਛੱਡ ਦਾਂਗੇ। ਹਾਂ, ਸਾਮ ਸੂਮ ਵਾਲੇ ਛੱਡ ਦਾਂਗੇ, ਇਹੀ ਗੱਲ
ਠੰਡੀ ਮਿਲ ਜੇ ਨਾ ਬਾਈ ਨੂੰ, ਜੇ ਆਪਾਂ ਕਿਸੇ ਨੂੰ ਦੇਵਾਂਗੇ ਠੰਡੀ ਮਿਲ ਜੇ, ਹਜ਼ਾਰ ਦੋ ਹਜ਼ਾਰ ਖਾ ਕੇ ਕੋਈ ਡਰ ਨਹੀਂ ਹੈਗਾ। ਜੇ ਲੱਤਾਂ ਮਾਰਦੀ ਮਿਲ ਜੇ ਫੇਰ ਦਿੱਕਤ ਆਉਂਦੀ ਆ ਬਾਈ।
ਠੀਕ। ਹਾਂ, ਉਹ ਫੇਰ ਔਖਾ ਹੋ ਜਾਂਦਾ ਜਦੋਂ ਬਾਲਟੀ ਦੇ ਲੱਤ ਮਾਰੇ, ਫਿਰ ਮਨ ਵੀ ਦੁਖੀ ਹੁੰਦਾ।
ਹਾਂ ਹਾਂ, ਮਨ ਵੀ ਦੁਖੀ ਹੁੰਦਾ। ਦੇਖੀ ਲੈ, ਤੇ ਕਾਹ ਹਰੇਕ ਹੁੰਦਾ ਮੀਟਰ ਲੈ ਲੇਵਾ ਪਿੱਛੇ ਨੂੰ ਕੱਢੂਗੀ।
ਆ ਮਨ ਵੀ ਫੇਰ ਦੁਖੀ ਹੁੰਦਾ ਯਾਰ ਜਦੋਂ ਆਪਾਂ ਕੋਈ ਪਿਓਰ ਜਾਨਵਰ ਲੈ।
ਹਾਂ, ਤੇ ਦੇਖੀ ਕਿਵੇਂ ਆਪਾਂ ਹੱਥ ਲਾਈ ਨਾ ਉਹਦੇ ਐ ਮੌਜ ਨਾ ਹੋਈ, ਸੀਲ ਠੰਡੀ ਹੋ ਗਈ ਖੜੀ ਆ, ਸਾਰਾ ਸਰੀਰ ਛੱਡੀ ਖੜੀ ਆ ਬੈੜ।
ਹਾਂ, ਜਮਾਂ ਐਨ ਖੜੀ ਆ ਨਾ, ਜਿਵੇਂ ਆਪਾਂ ਕਹਿੰਦੇ ਨਾ ਤਾਜੀ ਸੂਈ ਖੜ ਜਾਂਦੀ ਆ ਨਾ।
ਹਾਂ, ਜਮਾ ਜਮਾ ਤਾਜੀ ਵੀ ਨਹੀਂ ਇੰਨੇ ਖੜਦੀ ਹੈ ਬਾਈ ਯਾਰ।
ਹਾਂ, ਤਾਜੀ ਸੂਈ ਵਾਲਾ ਜਗਾੜ ਆ। ਹਲੇ ਤਾਂ ਇਹ ਬੋਲਾ ਹੀ ਮਾਰਦੀ ਆ, ਹਲੇ ਇਹ ਸੱਜਣੋਂ ਬੋਲਾ ਮਾਰਿਆ।
ਹਾਂ ਠੀਕ ਠੀਕ, ਬਹਿ ਜਾ ਬਹਿ ਜਾ, ਕੁਛ ਨਹੀਂ ਤਾਂ ਮਾਰਦੇ ਧਾਰ ਵੀ ਮਾਰਦੇ, ਗੁਰੀ ਕੁਛ ਨਹੀਂ ਕਹਿੰਦੀ ਯਾਰ।
ਤੁਹਾਨੂੰ ਥਣ ਥਣ ਥਣੌਟ ਦਾ ਦਿਖਾ ਦੇਣਾ ਮੈਂ ਤੁਹਾਨੂੰ। ਹਾਂ, ਥਣ ਥਣ ਥਣੌਟ ਵੀ ਐ ਲੱਗਿਆ। ਲੈ
ਲੈ ਲੈ ਮਾਰਦੇ ਮਾਰਦੇ ਸਾਰੇ ਥਾਂ 'ਚ ਮਾਰਦੇ ਚੋਣ ਤੇ ਲੈ
ਲੈ ਲੈ ਲੈ, ਨਾਲੇ ਮੈਂ ਚਵਾਈ ਦਾ ਏਡਾ ਕਾਰੀਗਰ ਨਹੀਂ ਹੈਗਾ।
ਲੈ ਮਾਰਦੇ, ਕੋਈ ਗੱਬਣ ਨਹੀਂ ਚਵਾਉਂਦੀ
ਲੈ ਲੈ, ਬੋਲਾ ਗੂੰਦੇ ਆਉਂਦੀ ਆ, ਹਜੇ ਕੱਢੂ ਦੇਣ ਕਈ। ਲੈ ਧਾਰਾਂ ਦਾ ਧਾਰ ਇਹਦੀ ਵੀ ਬੰਬੇ ਹੋਊਗੀ ਜਮਾ, ਸਿਰੇ ਵਾਲਾ ਕੰਮ ਹੀ ਹੋਊਗਾ।
ਜਮੀ ਇੱਕ ਨੰਬਰ ਆ ਬਾਈ ਗੁਰੀ ਯਾਰ।
ਨਾਲੇ ਸੂਣ ਵਾਲੀ ਆ, ਸੂਣ ਵਾਲਾ ਜਾਨਵਰ ਥੱਲੇ ਬੈਠਾ ਨਹੀਂ ਦਿੰਦਾ ਹੁੰਦਾ ਛੇਤੀ।
ਹਾਂ ਹਾਂ, ਬਸ ਅੱਠ ਦੀ ਦੇ ਦਾਂਗੇ, ਮਾਨ ਤਾਨ ਜਿਹਾ ਕਰ ਦਾਂਗੇ ਬਾਈ ਯਾਰ।
ਕਿੰਨੇ ਕੁ ਦੀ ਛੱਡ ਦਾਂਗੇ? ਹੈ ਅੱਛਾ, ਮਾਨ ਤਾਨ ਕਰ ਦਾਂਗੇ ਨਾ।
ਚੰਗੀ ਆ, ਮੈਂ ਦਿੰਦੇ ਨਹੀਂ ਚੰਗੀ ਗਾਂ ਦਾ ਰੁਪਈਏ ਲਾਉਣੇ ਪੈਣੇ ਗੁਰੀ ਭਰਾ ਮੇਰਾ।
ਠੀਕ ਹੈ ਗੱਲ।
ਸੱਠ ਦਾ ਭਾਅ ਕੁਛ ਨਹੀਂ ਦਾ ਬਾਈ ਯਾਰ।
ਹਾਂ, ਨੰਬਰ ਬੋਲ ਦਿਓ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ। ਇੱਕ ਗੁਰੀ ਮੈਂ ਹੋਰ ਕਹਿਣਾ ਭਰਾ ਮੇਰਾ, ਇੱਥੋਂ ਦੇਖ ਬੰਨੇ ਇੱਕ ਪੱਕ ਕੇ ਕਰਕੇ ਲੈ ਜਾ ਮਗਰੋਂ ਜੋ ਘਰੇ, ਬਾਕੀ ਗੇਟੋਂ ਬਾਹਰ ਹੋ ਗਈ ਆਪਣੀ ਕੋਈ ਗਰੰਟੀ ਨਹੀਂ ਹੈਗੀ ਕਿ ਆਹ ਵੀ ਤੇਰੇ ਚੈਨਲ ਤੇ ਆਹ ਕਹਿਣਾਗਾ ਮੈਂ ਉਹ ਕਹਿੰਦਾ ਤੁਹਾਡੇ ਦੁੱਧ ਨਹੀਂ ਕੱਢਦੀ, ਦੁੱਧ ਬਾਈ ਸੇਵਾ ਦਾ ਹੁੰਦਾਗਾ।
ਠੀਕ ਹੈ ਜੀ, ਠੀਕ ਹੈ ਗੱਲ। ਹਾਂ ਜੀ, ਠੀਕ ਹੈ ਗੱਲ।
ਹੁਣ ਆਪਾਂ ਕਿਹੜਾ ਲੀਟਰ ਮਾਰ ਕੇ ਲਿਆਉਣਾ ਆ। ਹਾਂ ਵੀ ਆਪਣੇ ਘਰੋਂ ਨਿਰਖ ਪਾ ਕੇ ਬਾਈ ਚਾਰ ਬੰਦੇ ਸਕੀਰੀ ਵਾਲੇ ਲਿਆਏ ਵੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਬਾਈ।
ਉਹੀ ਗੱਲ ਸੱਜਣੋ, ਮੈਂ ਤੁਹਾਨੂੰ ਕਹਿਣਾ ਵੀ ਉਹਨਾਂ ਹਰੇਕ ਵੀਡੀਓ ਦੇ ਵਿੱਚ ਵੀ ਯਾਰ ਬਾਈ ਦੇ ਘਰੋਂ ਤੁਸੀਂ ਚਾਹੇ ਦੋ ਟਾਈਮ ਤਸੱਲੀ ਕਰ ਲਓ, ਜਿਹੜਾ ਸੂਆ ਜਾਨਵਰ ਹੈ।
ਹਾਂ ਹਾਂ, ਜਦੋਂ ਗੇਟੋਂ ਬਾਹਰ ਹੋ ਗਈ ਫੇਰ ਕੋਈ ਗਰੰਟੀ ਨਹੀਂ ਆਪਣੀ।
ਹਾਂ, ਗੇਟੋਂ ਬਾਹਰ ਦੀ ਬਾਈ ਕਹਿੰਦਾ ਕੋਈ ਗਾਰੰਟੀ ਨਹੀਂ, ਇੱਥੇ ਚਾਹੇ ਮੇਰੇ ਕੋਲੇ ਚਾਰ ਘੰਟੇ ਤਸੱਲੀ ਕਰ ਲਓ, ਇੱਕ ਦਿਨ ਕਰ ਲਓ।
ਹੂੰ, ਕਹੋ ਆਪਾਂ ਸਾਹਾਂ ਵਾਲੀ ਚੀਜ਼ ਦੇ ਵਪਾਰ ਕਰਦੇ ਆ ਭਰਾ ਮੇਰਿਆ, ਇਹਦਾ ਪਤਾ ਨਹੀਂ ਲੱਗਦਾ ਕਿ ਕਿਹਦੇ ਤੇ।
ਹਾਂਜੀ, ਓਏ ਐਂ ਤਾਂ ਬੰਦੇ ਦਾ ਵੀ ਨਹੀਂ ਪਤਾ ਹੁੰਦਾ ਵੀ ਆਪਾਂ ਕੱਲ ਨੂੰ ਮਿਲਾਂਗੇ, ਪਤਾ ਨਹੀਂ ਨਾ ਜਾਂ ਅਸੀਂ ਮੰਜ਼ਿਲ ਤੇ ਪਹੁੰਚਾਂਗੇ ਜਾਂ ਨਾ।
ਹਾਂ, ਬੰਦੇ ਵੀ ਪਹੁੰਚਾਂਗੇ ਬੜਾ ਨਾ। ਹਾਂ, ਤੂੰ ਤਾਂ ਕਾਹਨੂੰ ਹਲੇ ਯਾਰ ਉਹ ਹੋਵੇ ਤੇਰੀ ਤਾਂ,
ਹਾਂ, ਇਹਦਾ ਪਤਾ ਨਹੀਂ ਹੁੰਦਾ ਹਨਾ।
ਤੂੰ ਤਾਂ ਹਲੇ ਜਾਉਂਦਾ ਰਹੇ ਯਾਰ।
ਉਹ ਕੋਈ ਗੱਲ ਨਹੀਂ, ਜਿਉਂਦਾ ਸਾਰਿਆਂ ਦੀ ਇਹ ਲੋੜ ਆ ਘਰੇ।
ਹਾਂ,
ਹਾਂ, ਸਾਰੇ ਸੱਜਣਾ ਦੀ ਇਹ ਲੋੜ ਆ, ਇਹੀ ਜੀ ਗੱਲ ਨਹੀਂ, ਲੋੜ ਸਾਰੇ ਸੱਜਣਾ ਦੀ ਆ। ਨੰਬਰ ਕਿਹੜਾ ਹੋਰ ਬੋਲਦੇ?
ਬਾਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ,
ਲੈ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਦੋ ਜਾਨਵਰ ਦਿਖਾਏ ਨੇ ਅੱਜ ਦੀ ਵੀਡੀਓ 'ਚ, ਠੰਡੇ ਸੀਲ ਫੁੱਲ ਨੇ ਤੇ ਬਾਕੀ ਨੇੜੇ ਆ ਕੇ ਤੁਸੀਂ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ।
ਲੈ ਜਾ ਹੁਣ।
ਧੰਨਵਾਦ ਜੀ।